ਮਿੱਥ ਹੈ ਕਿ ਨੱਥ ਚੂੜਾ ਚੜਾਉਣ ਤੋਂ ਬਾਅਦ ਇਸ ਪਾਣੀ ਦਾ ਜਿਹੜਾ ਵਹਾਅ ਹੈ ਉਹ ਨਾਰਮਲ ਹੋਣਾ ਸ਼ੁਰੂ ਹੋ ਜਾਂਦਾ ਹੈ। ਪਟਿਆਲੇ ਦੇ ਸ਼ਾਹੀ ਪਰਿਵਾਰ ਵੱਲੋਂ ਇਸ ਰਸਮ ਨੂੰ ਨਿਭਾਇਆ ਜਾਂਦਾ ਹੈ, ਤਾਂ ਉਹ ਵੀ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਉਹੀ ਨਦੀ ਹੈ ਜਿਹਨੇ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਨੁਕਸਾਨ ਕੀਤਾ ਸੀਗਾ।
ਦੋਸਤੋ, ਹੜ੍ਹਾਂ ਦੀ ਤਿਆਰੀ ਹੋ ਰਹੀ ਹੈ, ਹੜ੍ਹਾਂ ਤੋਂ ਬਚਣ ਵਾਸਤੇ। urban estate ਫੇਜ਼ ਦੋ ਪਟਿਆਲਾ, ਅੱਜ ਬਾਈ ਜੂਨ, ਮਿੱਟੀ ਲੱਥ ਗਈ ਹੈ। ਪਹਿਲਾਂ ਤੇ ਉੱਨੀ ਸੌ ਤਰਾਨਵੇਂ ਵਿੱਚ ਜਿਹੜੇ ਹੜ੍ਹ ਆਏ ਸੀ, ਉਹ ਇਸ ਇਲਾਕੇ ਜਿੱਥੇ ਮੈਂ ਖੜਿਆ, ਇੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਸੀਗਾ।
ਹੂੰ ਹੂੰ
ਲੋਕਾਂ ਦੇ ਘਰਾਂ ਦੀਆਂ ਜਿਹੜੀਆਂ ਨੇ ਅੰਦਰਲੇ ਪਾਸੇ ਜਿੱਥੇ ਆਪਾਂ ਖੜੇ ਆ, ਇਹ ਨਾਲ ਵਾਲਾ ਘਰ ਆ, ਹੁਣ ਤਾਂ ਨਵਾਂ ਬਣਨ ਲੱਗ ਪਿਆ।
ਹੂੰ ਹੂੰ
ਇੱਥੇ ਪੁਰਾਣਾ ਜਦੋਂ ਘਰ ਸੀ ਤਾਂ ਇੱਥੇ ਸੱਤ ਅੱਠ ਅੱਠ ਫੁੱਟ ਪਾਣੀ ਸੀ।
ਹੂੰ
ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਹੜ੍ਹ ਆਇਆ, ਉਹਨੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ।
ਹੂੰ ਹੂੰ
ਅਸੀਂ ਸਰਕਾਰ ਨੇ ਜਿਹੜੇ ਪ੍ਰਬੰਧ ਕਰਦੇ ਆ, ਉਹਨਾਂ ਨਾਲ ਸਾਨੂੰ ਤਸੱਲੀ ਨਹੀਂ ਹੋਈ।
ਹੂੰ
ਇਸ ਵਾਰ ਅਸੀਂ ਸੋਚਿਆ ਵੀ ਪਾਣੀ ਜੇ ਫੇਰ ਅੰਦਰ ਆ ਗਿਆ ਤਾਂ ਸਾਡਾ ਤਾਂ ਸਾਰਾ ਸਮਾਨ ਫੇਰ ਥੱਲੇ ਵਾਲਾ ਤਾਂ ਖਰਾਬ ਹੀ ਹੋਣਾ, ਕਪਬੋਰਡ ਖਰਾਬ ਹੋ ਜਾਣੇ ਆ, ਭਾਂਡੇ ਖਰਾਬ ਹੋ ਜਾਂਦੇ ਆ, ਕਾਰਾਂ ਸਾਡੀਆਂ ਖਰਾਬ ਹੋ ਗਈਆਂ।
ਹੂੰ ਹੂੰ
ਮਤਲਬ ਪੰਜ ਸੱਤ ਸੱਤ ਲੱਖ ਰੁਪਏ ਦਾ ਆਮ ਬੰਦੇ ਦਾ ਉਹ ਪਿਛਲੇ ਸਾ ਪਿਛਲੇ ਸਾਲ ਜਿਹੜਾ ਤੇਈ 'ਚ ਨੁਕਸਾਨ ਹੋਇਆ, ਤਾਂ ਕਿ ਇਹਦੇ 'ਚੋਂ ਪਾਣੀ ਅੰਦਰ ਨਾ ਆਵੇ।
ਹੂੰ
ਸੋ ਮੈਂ ਇਹ ਮਿੱਟੀ ਸਟਾਈ ਆ ਕੋਈ ਦੋ ਸੌ ਫੁੱਟ। ਇਹ ਦਰਵਾਜ਼ਾ ਜਿਹੜਾ ਇਹ ਦੇਖੋ ਨਾ, ਇਹ ਦਰਵਾਜ਼ੇ ਦੇ ਸਾਹਮਣੇ ਲਾਵਾਂਗੇ ਅਸੀਂ ਇਸ ਥਾਂ ਦੇ ਉੱਤੇ, ਇਹ ਇਸ ਥਾਂ ਤੇ ਲੱਗੇਗੀ।
ਹੂੰ ਜੀ ਹੂੰ ਹੂੰ
ਜਿਹੜਾ ਵਿਚਲਾ ਪੋਰਸ਼ਨ ਹੋਏਗਾ ਤਰਪਾਲ ਦੇ ਉੱਤੇ ਤੇ ਆ ਗਏ, ਤਰਪਾਲ ਇੰਜ ਇਕੱਠੀ ਕਰਕੇ ਤੇ ਇਹ ਵਿਚਲੇ ਹਿੱਸੇ 'ਚ ਅਸੀਂ ਜਿਹੜੀ ਆ ਉਹ ਮਿੱਟੀ ਭਰ ਦਿਆਂਗੇ ਤਾਂ ਕਿ ਇੱਥੋਂ ਪਾਣੀ ਨਾ ਆਵੇ।
ਹੂੰ
ਅਸੀਂ ਇਹ ਥੈਲੇ ਚੇਣੀ ਦਿੱਤੇ ਹੋਏ ਆ ਕਿਉਂਕਿ ਇਸ ਘਰ ਨੂੰ ਅਸੀਂ ਇਹ ਕਿਉਂਕਿ ਅਸੀਂ ਪਿਛਲੇ ਦਰਵਾਜ਼ੇ ਨੂੰ ਘੱਟ ਵਰਤਦੇ ਹਾਂ, ਸੋ ਆਹ ਅਸੀਂ ਜਿਹੜੇ ਆ ਵੇਖੋ ਥੱਲੇ ਤਰਪਾਲ ਲਾ ਕੇ ਇਹ ਅਸੀਂ ਜਿਹੜਾ ਉਹ ਉੱਪਰ ਇਹਨੂੰ ਲਾ ਦਿੱਤੀ ਆ, ਇਹ ਬਿਲਕੁਲ ਫਿੱਟ ਹੋ ਗਿਆ।
ਇਹ ਪੱਕਾ ਹੀ ਬੰਦੋਬਸਤ ਕਰ ਹੀ ਲਿਆ ਪਹਿਲਾਂ ਹੀ। ਹੂੰ ਹੂੰ
ਔਰ ਮੇਰੇ ਆਪਣੇ ਘਰ ਦੇ ਅੰਦਰ ਸਾਰਾ ਫਰਨੀਚਰ ਡੁੱਬ ਗਿਆ ਸੀ, ਬੈੱਡ ਡੁੱਬ ਗਏ ਸੀ ਸਾਰੇ, ਕਿਉਂਕਿ ਅਚਾਨਕ ਆ ਗਿਆ ਸਾਡੇ ਕੋਲ।
ਹੂੰ ਹੂੰ
ਸਰਕਾਰ ਨੇ ਕਿਹਾ ਸੀ ਕਿ ਅਸੀਂ ਇਹੋ ਜਿਹੇ ਪ੍ਰਬੰਧ ਕਰ ਦਾਂਗੇ ਕਿ ਅੱਗੋਂ ਤੋਂ ਹੜ੍ਹ ਨਹੀਂ ਆਉਣਗੇ ਪਟਿਆਲੇ 'ਚ, ਪਰ ਅੱਜ ਦੀ ਸਥਿਤੀ ਇਹ ਆ ਕਿ ਸਰਕਾਰ ਨੇ ਕੰਮ ਜ਼ਰੂਰ ਸ਼ੁਰੂ ਕੀਤਾ ਸੀ, ਇਹ ਨਹੀਂ ਕਹਿੰਦੇ, ਪਰ ਉਹ ਸਾਡੀ ਤਸੱਲੀ ਦੇ ਮੁਤਾਬਕ ਨਹੀਂ ਹੋਇਆ ਜੋ ਹੋਣਾ ਦਿਸਣਾ ਚਾਹੀਦਾ ਸੀ।
ਹੂੰ ਜੀ ਹੂੰ ਜੀ
ਕੱਚੀ ਮਿੱਟੀ ਪਈ ਹੋਈ ਆ, ਬੰਨ ਉਸੇ ਤਰ੍ਹਾਂ ਟੁੱਟੇ ਪਏ ਆ, ਇੱਕ ਸਕਾਡਾ ਫਲੱਡ ਗੇਟ ਬਣਨੇ ਸੀ ਉਹ ਉਸੇ ਤਰ੍ਹਾਂ ਪਏ ਪਏ ਹੋਏ ਆ। ਨਦੀ ਦੇ ਵਿੱਚ ਤੁਸੀਂ ਦੇਖੋਗੇ ਕਿ ਉਸੇ ਤਰ੍ਹਾਂ ਹੀ ਜਿਹੜੀ ਆ ਉਹ ਫਸੀ ਹੋਈ ਆ, ਬੂਟੀ ਫਸੀ ਹੋਈ ਆ।
ਹੂੰ
ਔਰ ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਹੈਗੀ ਆ ਡਕਾਲਾ ਰੋਡ ਦੇ ਉੱਤੇ ਜਿਹੜਾ ਚਿੜੀਆ ਘਰ ਤੋਂ ਸੜਕ ਨਿਕਲਦੀ ਆ ਪਿਛਲੇ ਪਾਸੇ, ਉੱਥੇ ਜਿਹੜਾ ਪੁਲ ਹੈ ਨਦੀ ਦਾ, ਉਹ ਨਾਲ ਚਿੜੀਆ ਘਰ ਹੈ, ਉਹ ਪੁਲ ਬਹੁਤ ਛੋਟਾ।
ਜੀ ਜੀ ਹੂੰ
ਦੂਸਰਾ, ਮੰਤਰੀ ਜੀ ਨੇ ਕਿਹਾ ਸੀ ਕਿ ਅਸੀਂ ਸ਼ਿਵਾਲਿਕ ਤੋਂ ਲੈ ਕੇ ਇੱਥੇ ਤੱਕ ਨਾ ਹਜ਼ਾਰ ਖੂਹ ਬਣਾਵਾਂਗੇ, ਜਿਨ੍ਹਾਂ ਦੀ ਪੰਜ ਲੱਖ ਕਿਊਬਿਕ ਜਿਹੜੀ ਆ ਉਹ ਕਪੈਸਿਟੀ ਹੋਏਗੀ।
ਹੂੰ
ਸਟੈਂਡ ਆ ਬਣਾ ਲਏ ਸੀ ਤੇ ਇਹਦੇ ਉੱਤੇ ਅਸੀਂ ਸਮਾਨ ਜਿਹੜਾ ਚੁੱਕ ਕੇ ਰੱਖ ਦਿੱਤਾ, ਸੋਫੇ ਵੀ ਰੱਖ ਦਿੱਤੇ, ਬੈੱਡ ਵੀ ਜਿਹੜੇ ਉਹ ਛੇ ਛੇ ਸੱਤ ਸੱਤ ਬੰਦੇ ਲਾ ਕੇ ਅਸੀਂ ਚੁੱਕ ਕੇ ਰੱਖ ਦਿੱਤੇ। ਸਾਡੇ ਸੋਚਣ ਵਾਲੇ ਕਹਿਣਗੇ ਵੀ ਯਾਰ ਆਪਣੇ ਆਪ ਨੂੰ ਬੜਾ ਸਿਆਣਾ ਦੱਸਦਾ ਵੀ ਮੈਂ ਪ੍ਰਬੰਧ ਕਰ ਲਿਆ, ਸੀਵਰੇਜ ਦਾ ਪਾਣੀ ਤੇਰੇ ਅੰਦਰ ਆ ਜਾਣਾ, ਉਹਨੂੰ ਕਿਵੇਂ ਰੋਕੇਗਾ? ਕੱਪੜੇ ਦੇ ਵਿੱਚ ਗੋਹਾ ਭਰ ਕੇ ਦੇਸੀ ਸੁੱਕਾ ਸੁੱਕੀਆਂ ਪਾਥੀਆਂ ਉਹ ਤੁਸੀਂ ਉਹਦੇ ਵਿੱਚ ਪਾ ਦਿਓ ਔਰ ਪਾਣੀ ਲੱਗਣ ਨਾਲ ਉਹ ਫੁੱਲ ਜਾਂਦਾ। ਮੈਂ ਧਰਮਿੰਦਰ ਜੀ ਸੋਚਿਆ ਕਿ ਮੈਂ ਉਹਦਾ ਬਿੱਲ ਬਣਾ ਰਿਹਾ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਮੰਤਰੀ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ ਭੇਜਾਂਗੇ ਵੀ ਆਹ ਸਾਡਾ ਖਰਚਾ ਹੋਇਆ, ਘੱਟੋ ਘੱਟ ਸਾਨੂੰ ਸਾਡਾ ਖਰਚਾ ਤਾਂ ਦੇ ਦਿਓ।
ਸਤਿ ਸ਼੍ਰੀ ਅਕਾਲ, D five channel Punjabi ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਧਰਮਿੰਦਰ ਸੰਧੂ। ਅੱਜ ਤੁਹਾਨੂੰ ਕੁਝ ਅਜਿਹੀਆਂ ਤਸਵੀਰਾਂ ਦਿਖਾਵਾਂਗੇ, ਇੱਕ ਅਜਿਹੀ ਹਕੀਕਤ ਤੋਂ ਜਾਣੂ ਕਰਵਾਵਾਂਗੇ ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਨਜ਼ਰ ਆਉਂਦੇ ਨੇ। ਅਸੀਂ ਉਸ ਜਗ੍ਹਾ ਦੇ ਉੱਤੇ ਖੜੇ ਹਾਂ ਜੋ ਸ਼ਾਹੀ ਸ਼ਹਿਰ ਪਟਿਆਲਾ ਦਾ ਸ਼ਾਹੀ ਏਰੀਆ ਕਹਿ ਲਓ, ਜਿਹਨੂੰ ਅਥਾਰਟੀਜ਼ ਨੇ ਆਪਣੇ ਮੁਤਾਬਕ ਡਿਵੈਲਪ ਕੀਤਾ, ਪੌਸ਼ ਏਰੀਆਜ਼ ਦੇ ਵਿੱਚ ਆਉਂਦਾ ਹੈ। ਪਰ ਪਿਛਲੇ ਸਮੇਂ ਦੇ ਦੌਰਾਨ ਜਦੋਂ ਹੜ੍ਹ ਆਉਂਦੇ ਨੇ, ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਦੀ ਮਾਰ ਇਸ ਏਰੀਏ ਦੇ ਵਿੱਚ ਸਭ ਤੋਂ ਵੱਧ ਪਈ ਸੀ। ਬਹੁਤ ਜ਼ਿਆਦਾ ਆਲੀਸ਼ਾਨ ਏਰੀਆ, ਵੱਡੀਆਂ ਕੋਠੀਆਂ ਤੇ ਰੁਤਬੇ ਵਾਲੇ ਲੋਕ ਇੱਥੇ ਰਹਿੰਦੇ ਨੇ, ਪਰ ਇਹਦੇ ਬਾਵਜੂਦ ਸਹੂਲਤਾਂ ਨੂੰ ਲੈ ਕੇ ਸਵਾਲ ਲਗਾਤਾਰ ਖੜੇ ਹੁੰਦੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪਟਿਆਲਾ ਦੀ ਵੱਡੀ ਨਦੀ ਭਰਨੀ ਸ਼ੁਰੂ ਹੁੰਦੀ ਹੈ, ਇਹਤਿਆਤ ਵਜੋਂ ਕਈ ਤਰ੍ਹਾਂ ਦੀਆਂ ਉੱਥੇ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਪਰ ਅਚਾਨਕ ਪਾਣੀ ਦਾ ਵਹਾਅ ਹੈ ਜਿਹੜਾ ਉਹ ਪੂਰੇ ਪਟਿਆਲਾ ਸ਼ਹਿਰ ਦੀ ਬਜਾਏ ਇਸ ਇਲਾਕੇ ਵੱਲ ਹੋ ਜਾਂਦਾ ਹੈ ਤੇ ਇਲਾਕਾ ਬਿਲਕੁਲ ਵੱਡੀ ਨਦੀ ਦੇ ਨਾਲ ਲੱਗਦਾ ਹੈ। ਇਹਦੇ ਵਿੱਚ ਰਿਟਾਇਰਡ ਆਫੀਸਰ ਸਾਹਿਬਾਨ ਤੇ ਵੱਡੇ ਵੱਡੇ ਜਿਹੜੇ ਦਫ਼ਤਰ ਨੇ ਉਹ ਵੀ ਇੱਥੇ ਹੀ ਨੇ। ਹਾਲਾਂਕਿ ਜਿਸ ਅਥਾਰਟੀ ਨੇ ਇਸ ਨੂੰ ਡਿਵੈਲਪ ਕੀਤਾ ਹੈ, ਉਹ ਅਥਾਰਟੀ ਦਾ ਜਿਹੜਾ ਦਫ਼ਤਰ ਹੈ ਉਹ ਵੀ ਇਸ ਏਰੀਏ ਦੇ ਵਿੱਚ ਪੈਂਦਾ ਹੈ, ਪਰ ਉਹਦੇ ਬਾਵਜੂਦ ਕੀ ਪ੍ਰਬੰਧ ਨੇ ਉਹਨਾਂ ਬਾਰੇ ਗੱਲਬਾਤ ਕਰਾਂਗੇ। ਇੱਕ ਵਾਰ ਮੈਂ ਆਪਣੇ ਕੈਮਰਾ ਪਰਸਨ ਨੂੰ ਕਹਾਂਗਾ ਕਿ ਇੱਕ ਵਾਰ ਪੂਰਾ ਏਰੀਆ ਦਿਖਾ ਦੇਣ ਜਿਸ ਏਰੀਏ ਦੇ ਵਿੱਚ ਖੜੇ ਆ। ਇਹਨੂੰ urban estate ਕਹਿੰਦੇ ਨੇ। urban estate ਦੇ ਨਾਮ ਦੇ ਉੱਤੇ ਸ਼ਹਿਰਾਂ ਦੇ ਵਿੱਚ ਵਿਕਾਸ ਕਾਰਜ ਹੋਏ, ਕਈ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ, ਪਰ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਪਟਿਆਲੇ ਦੇ ਵਿੱਚ ਹੜ੍ਹ ਆਉਂਦੇ ਨੇ, ਉਹਨਾਂ ਨੇ ਇਹਨਾਂ ਸਾਰੀਆਂ ਸਹੂਲਤਾਂ ਦੀ, ਹਾਲਾਤਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਸੀ। ਤੇ ਅੱਜ ਵੀ ਸਾਡਾ ਖਾਸ ਮਕਸਦ ਇੱਥੇ ਪਹੁੰਚਣ ਦਾ, ਕਿਉਂਕਿ ਮੌਨਸੂਨ ਨੇ ਐਂਟਰੀ ਕਰ ਦਿੱਤੀ ਹੈ। ਮੌਨਸੂਨ ਪੰਜਾਬ ਦੇ ਵਿੱਚ ਐਂਟਰ ਹੋ ਚੁੱਕਿਆ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਹੋ ਰਹੀ ਹੈ। ਪਟਿਆਲਾ ਦੇ ਵਿੱਚ ਹੀ ਜਿਹੜੀ ਹੈ ਬਰਸਾਤ ਹੁਣੇ ਥੋੜੀ ਦੇਰ ਪਹਿਲਾਂ ਹੋ ਕੇ ਹਟੀ ਹੈ, ਪਰ ਉਹਦੇ ਬਾਵਜੂਦ ਲੋਕਾਂ ਦੇ ਵਿੱਚ ਇਸ ਮੌਨਸੂਨ ਦੀ ਖੁਸ਼ੀ ਹੋਣੀ ਚਾਹੀਦੀ ਹੈ, ਪਰ ਸਹਿਮ ਦਾ ਮਾਹੌਲ ਹੈ ਕਿ ਕਿਤੇ ਦੁਬਾਰਾ ਪਟਿਆਲਾ ਦੀ ਨਦੀ ਦੇ ਵਿੱਚ ਪਾਣੀ ਨਾ ਆ ਜਾਵੇ। ਕਿਉਂਕਿ ਇੱਕ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਿਹੜਾ ਪਾਣੀ ਪਟਿਆਲਾ ਦੀ ਵੱਡੀ ਨਦੀ ਦੇ ਵਿੱਚ ਆਉਂਦਾ ਹੈ, ਉਹ ਖਾਸ ਕਰ ਪਟਿਆਲਾ ਦਾ ਨਹੀਂ ਹੁੰਦਾ, ਜਿਹੜਾ ਉੱਪਰਲੇ ਇਲਾਕਿਆਂ ਤੋਂ ਉਹਦੇ ਵਿੱਚ ਇਕੱਠਾ ਹੁੰਦਾ, ਅੱਗੇ ਜਾ ਕੇ ਨਦੀ ਪਹੁੰਚਦੀ ਹੈ। ਉਹ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ ਕਿ ਕਿੱਥੋਂ ਤੱਕ ਉਸ ਨਦੀ ਦਾ ਵਹਾਅ ਹੁੰਦਾ ਤੇ ਕਿੱਥੋਂ ਤੱਕ ਮਾਰ ਹੁੰਦੀ ਹੈ। ਤੇ ਇੱਕ ਜਿਹੜੀ ਮਿੱਥ ਹੈ ਕਿ ਨੱਥ ਚੂੜਾ ਚੜਾਉਣ ਤੋਂ ਬਾਅਦ ਇਸ ਪਾਣੀ ਦਾ ਜਿਹੜਾ ਵਹਾਅ ਹੈ ਉਹ ਨਾਰਮਲ ਹੋਣਾ ਸ਼ੁਰੂ ਹੋ ਜਾਂਦਾ ਹੈ। ਪਟਿਆਲੇ ਦੇ ਸ਼ਾਹੀ ਪਰਿਵਾਰ ਵੱਲੋਂ ਇਸ ਰਸਮ ਨੂੰ ਨਿਭਾਇਆ ਜਾਂਦਾ ਹੈ, ਤਾਂ ਉਹ ਵੀ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਉਹੀ ਨਦੀ ਹੈ ਜਿਹਨੇ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਨੁਕਸਾਨ ਕੀਤਾ ਸੀਗਾ। ਤੇ ਇਸ ਵੇਲੇ ਅਸੀਂ urban estate ਦੇ ਵਿੱਚ ਮੌਜੂਦ ਹਾਂ। ਬੰਦੋਬਸਤ ਕਿਸ ਤਰ੍ਹਾਂ ਦੇ ਲੋਕ ਇੱਥੇ ਕਰ ਰਹੇ ਨੇ, ਉਹਦੇ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਬੰਦੋਬਸਤਾਂ ਦੇ ਲਈ ਅਸੀਂ ਅੱਜ ਇੱਕ ਖਾਸ ਅਜਿਹੀ ਸ਼ਖਸੀਅਤ ਦੇ ਘਰ ਦੇ ਵਿੱਚ ਪਹੁੰਚੇ ਹਾਂ, ਜਿਨ੍ਹਾਂ ਨੇ ਪਿਛਲੀ ਵਾਰ ਅਜਿਹੇ ਬੰਦੋਬਸਤ ਕੀਤੇ ਕਿ ਪਹਿਲਾਂ ਤਾਂ ਪਾਣੀ ਦੀ ਮਾਰ ਜ਼ਰੂਰ ਚੱਲੀ ਸੀ, ਪਰ ਉਦੋਂ ਬਾਅਦ ਦੇ ਵਿੱਚ ਇਹਤਿਆਤ ਵਜੋਂ ਉਹਨਾਂ ਨੇ ਮੌਨਸੂਨ ਦੀ ਆਮਦ ਤੋਂ ਪਹਿਲਾਂ ਹੀ ਬੰਦੋਬਸਤ ਕਰਨੇ ਸ਼ੁਰੂ ਕਰ ਦਿੱਤੇ ਸੀਗੇ। ਲੋਹੇ ਦੇ ਢਾਂਚੇ ਤਿਆਰ ਕਰਵਾਏ ਗਏ, ਫਰੇਮ ਤਿਆਰ ਕਰਵਾਏ ਗਏ ਤੇ ਆਪਣੇ ਆਪ ਨੂੰ ਧਰਤੀ ਤੋਂ ਚਾਰ ਪੰਜ ਫੁੱਟ ਉੱਪਰ ਕਰ ਲਿਆ ਕਿ ਪਾਣੀ ਦੀ ਮਾਰ ਸਮਾਨ ਦੇ ਉੱਤੇ ਨਾ ਪੈ ਸਕੇ। ਮੇਰੇ ਨਾਲ ਮੌਜੂਦ ਨੇ ਮਿਸਟਰ ਅਮਰਜੀਤ ਸਿੰਘ ਵੜੈਚ ਹੋਰੀ। ਉਹਨਾਂ ਦੇ ਘਰ ਦੇ ਤੁਹਾਨੂੰ ਜਾਇਜ਼ਾ ਕਰਵਾਵਾਂਗੇ ਕਿਸ ਤਰ੍ਹਾਂ ਉਹਨਾਂ ਨੇ ਬੰਦੋਬਸਤ ਕੀਤੇ ਨੇ ਤੇ ਉਹਨਾਂ ਦੇ ਨਾਲ ਹੀ ਉਹਨਾਂ ਦੇ ਘਰ ਦੇ ਵਿੱਚ ਐਂਟਰ ਹੁੰਨੇ ਆ। ਅਮਰਜੀਤ ਹੋਰਾਂ ਦਾ ਸਵਾਗਤ ਕਰਦੇ ਹਾਂ, ਕਿਉਂਕਿ ਅਮਰਜੀਤ ਸਿੰਘ ਵੜੈਚ ਹੋਰੀ ਪੇਸ਼ੇ ਤੋਂ ਪੱਤਰਕਾਰ ਵੀ ਨੇ ਜੀ ਤੇ ਆਕਾਸ਼ਵਾਣੀ ਪਟਿਆਲਾ ਤੋਂ ਅਸਿਸਟੈਂਟ ਡਾਇਰੈਕਟਰ ਦੇ ਅਹੁਦੇ ਤੋਂ ਰਿਟਾਇਰਡ ਹੋਏ ਨੇ ਤੇ ਲੰਮਾ ਸਮਾਂ ਲੋਕ ਮੁੱਦਿਆਂ ਦੇ ਉੱਤੇ ਵੀ ਗੱਲ ਕਰਦੇ ਨੇ। ਆਪਣੀ ਜ਼ਿੰਦਗੀ ਦਾ ਉਹਨਾਂ ਨੇ ਹਿੱਸਾ ਬਣਾਇਆ ਹੈ ਕਿ ਲੋਕ ਮੁੱਦਿਆਂ ਨੂੰ ਉਹਨਾਂ ਨੇ ਉਭਾਰਨਾ ਹੈ। ਵੜੈਚ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਘੱਟੋ ਘੱਟ ਆ ਗਏ, ਸਰਕਾਰ ਤੋਂ ਪਹਿਲਾਂ ਆ ਗਏ ਤੁਸੀਂ, ਕਿਉਂਕਿ ਸਰਕਾਰ ਤੇ ਹੜ੍ਹਾਂ ਤੋਂ ਬਾਅਦ ਆਊਗੀ।
ਜੀ।
ਤੁਹਾਡਾ ਸ਼ੁਕਰੀਆ ਇਸ ਲਈ।
ਬਿਲਕੁਲ, ਤੁਸੀਂ ਇਸ ਦੌਰ ਚੋਂ ਨਿਕਲ ਚੁੱਕੇ ਹੋ, ਇਸ ਕਰਕੇ ਤੁਹਾਡੇ ਨਾਲ ਸਾਡੀ ਜਿਹੜੀ ਮੁਲਾਕਾਤ ਹੈ ਬੜੀ ਅੱਜ ਦੀ ਅਹਿਮ ਹੈ ਤੇ ਤੁਹਾਡੇ ਘਰ ਦੇ ਦਰਸ਼ਨ ਜ਼ਰੂਰ ਕਰਾਂਗੇ ਤੇ ਉਸ ਹਿਸਾਬ ਦੇ ਨਾਲ ਗੱਲ ਕਰਾਂਗੇ ਕਿ ਜੋ ਇਹ ਪੌਸ਼ ਏਰੀਆ ਹੈ, ਇਹਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ। ਜੇਕਰ ਆਪਾਂ ਗੱਲ ਕਰੀਏ, ਸੜਕਾਂ ਪੱਕੀਆਂ ਨੇ, ਸੀਵਰੇਜ ਦੀ ਸਹੂਲਤਾਂ, ਬਕਾਇਦਾ ਬਿੱਲ ਵਗੈਰਾ ਵੀ ਆਉਂਦੇ ਨੇ ਤੇ ਕੋਈ ਨਾ ਕੋਈ ਜਿਹੜਾ ਵਿਕਾਸ ਦਾ ਕਾਰਜ ਹੈ ਇੱਥੇ ਚੱਲਦਾ ਰਹਿੰਦਾ ਹੈ। ਤਾਂ ਇਸ ਕਰਕੇ ਅਸੀਂ ਹੁਣ ਤੁਹਾਡੇ ਤੱਕ ਪਹੁੰਚ ਕੀਤੀ ਹੈ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਵੜੈਚ ਸਾਹਿਬ ਹੋਰਾਂ ਦਾ ਘਰ ਹੈ। ਪਿਛਲੀ ਵਾਰ ਵੀ ਹੜ੍ਹ ਦੀ ਮਾਰ ਪਈ, ਇਸ ਵਾਰ ਪਹਿਲਾਂ ਹੀ ਉਹਨਾਂ ਨੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਵੜੈਚ ਸਾਹਿਬ, ਤੁਸੀਂ ਇਹ ਵੀ ਕਹਿੰਦੇ ਹੁੰਦੇ ਨੇ, ਕਹਿੰਦੇ ਜੀ ਬੰਦੇ ਦੇ ਮਨ ਦੇ ਵਿੱਚ ਕਈ ਵਾਰ ਡਰ ਹੁੰਦਾ ਹੈ, ਪਰ ਇਹ ਡਰ ਕਿਉਂ ਹੈ?
ਡਰ ਇਹ ਹੈ ਜੀ, ਜਿਵੇਂ ਤੁਸੀਂ ਜ਼ਿਕਰ ਕਰ ਚੁੱਕੇ ਹੋਏ ਹੋ ਪਹਿਲਾਂ, ਤੇ ਉੱਨੀ ਸੌ ਤਰਾਨਵੇਂ ਵਿੱਚ ਜਿਹੜੇ ਹੜ੍ਹ ਆਏ ਸੀ, ਉਹ ਇਸ ਇਲਾਕੇ ਜਿੱਥੇ ਮੈਂ ਖੜਿਆ, ਇੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਸੀਗਾ।
ਹੂੰ ਹੂੰ
ਲੋਕਾਂ ਦੇ ਘਰਾਂ ਦੀਆਂ ਜਿਹੜੀਆਂ ਨੇ ਅੰਦਰਲੇ ਪਾਸੇ ਜਿੱਥੇ ਆਪਾਂ ਖੜੇ ਆ, ਇਹ ਨਾਲ ਵਾਲਾ ਘਰ ਆ, ਹੁਣ ਤਾਂ ਨਵਾਂ ਬਣਨ ਲੱਗ ਪਿਆ, ਇੱਥੇ ਪੁਰਾਣਾ ਜਦੋਂ ਘਰ ਸੀ ਤਾਂ ਇੱਥੇ ਸੱਤ ਅੱਠ ਅੱਠ ਫੁੱਟ ਪਾਣੀ ਸੀ, ਸਾਡੇ ਵਾਲਾ ਉਦੋਂ ਖਾਲੀ ਸੀ।
ਹੂੰ ਹੂੰ ਹੂੰ
ਅਸੀਂ ਦੋ ਹਜ਼ਾਰ ਇੱਕ ਦੇ ਵਿੱਚ ਬਣਾਇਆ।
ਹੂੰ
ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਹੜ੍ਹ ਆਇਆ, ਉਹਨੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ।
ਹੂੰ ਹੂੰ
ਅਸੀਂ ਸਰਕਾਰ ਨੇ ਜਿਹੜੇ ਪ੍ਰਬੰਧ ਕਰਦੇ ਆ ਉਹਨਾਂ ਨਾਲ ਸਾਨੂੰ ਤਸੱਲੀ ਨਹੀਂ ਹੋਈ, ਹੁਣ ਤੱਕ ਵੀ ਨਹੀਂ ਹੋਈ, ਕਿਉਂਕਿ ਤੇਈ ਤੋਂ ਬਾਅਦ ਵੀ ਸਰਕਾਰਾਂ ਜਿਹੜੀਆਂ ਨੇ ਉਹ ਬਿਆਨ ਹੀ ਦੇ ਪਈਆਂ ਨੇ।
ਹੂੰ ਹੂੰ ਹੂੰ
ਸੋ ਇਸ ਵਾਰ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ, ਤੇਈ ਦੇ ਵਿੱਚ ਮੈਂ ਉਹ ਸਟੈਂਡ ਬਣਾਏ, ਫਿਰ ਸਾਰਾ ਫਰਨੀਚਰ ਉਹਦੇ ਉੱਤੇ ਰੱਖ ਦਿੱਤਾ, ਤੁਹਾਨੂੰ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ।
ਹਾਂਜੀ। ਹੂੰ ਹੂੰ
ਤੇ ਇਸ ਵਾਰ ਅਸੀਂ ਸੋਚਿਆ ਵੀ ਪਾਣੀ ਜੇ ਫੇਰ ਅੰਦਰ ਆ ਗਿਆ ਤਾਂ ਸਾਡਾ ਤਾਂ ਸਾਰਾ ਸਮਾਨ ਫਿਰ ਥੱਲੇ ਵਾਲਾ ਤਾਂ ਖਰਾਬ ਹੀ ਹੋਣਾ, ਕਪਬੋਰਡ ਖਰਾਬ ਹੋ ਜਾਣੇ ਆ, ਭਾਂਡੇ ਖਰਾਬ ਹੋ ਜਾਂਦੇ ਆ, ਕਾਰਾਂ ਸਾਡੀਆਂ ਖਰਾਬ ਹੋ ਗਈਆਂ।
ਹੂੰ ਹੂੰ
ਮਤਲਬ ਪੰਜ ਸੱਤ ਸੱਤ ਲੱਖ ਰੁਪਏ ਦਾ ਆਮ ਬੰਦੇ ਦਾ ਉਹ ਪਿਛਲੇ ਪਿਛਲੇ ਸਾਲ ਜਿਹੜਾ ਤੇਈ ਚ ਨੁਕਸਾਨ ਹੋਇਆ।
ਹੂੰ
ਸੋ ਇਸ ਵਾਰ ਮੈਂ ਸੋਚਿਆ ਕਿ ਕਿਉਂ ਨਾ ਅਸੀਂ ਵੀ ਡਰੇਨੇਜ ਡਿਪਾਰਟਮੈਂਟ ਵਾਂਗੂ, ਜਿਵੇਂ ਉਹ ਬੋਰੀਆਂ ਇਕੱਠੀਆਂ ਕਰ ਲੈਂਦੇ ਆ, ਭਰ ਲੈਂਦੇ ਆ ਤਰਪਾਲਾਂ ਤੇ ਸਾਰਾ ਕੁਝ ਕਰ ਲੈਂਦੇ, ਤੇ ਅਸੀਂ ਫਿਰ ਮੈਂ ਵੀ ਇਸ ਵਾਰ, ਤੁਸੀਂ ਦੇਖੋ ਮੈਂ ਇਸ ਆਪਾਂ ਜਿੱਥੇ ਥਾਂ ਤੇ ਖੜੇ ਆ, ਇਹ ਦਸ ਸਾਢੇ ਦਸ ਫੁੱਟ ਦਾ ਜਿਹੜਾ ਗੇਟ ਹੈ, ਤਾਂ ਕਿ ਇਹਦੇ ਚੋਂ ਪਾਣੀ ਅੰਦਰ ਨਾ ਆਵੇ।
ਹੂੰ ਹੂੰ ਹੂੰ
ਸੋ ਮੈਂ ਇਹ ਮਿੱਟੀ ਸਟਾਈ ਆ ਕੋਈ ਦੋ ਸੌ ਫੁੱਟ, ਤੇ ਇਹ ਅਸੀਂ ਕੋਈ ਸੌ ਡੇਢ ਸੌ ਥੈਲਾ ਲਿਆਂਦਾ ਹੋਇਆ ਸੀਮੈਂਟ ਦਾ, ਇਹ ਲਿਆ ਕੇ ਇਹ ਅਸੀਂ ਇਹ ਭਰ ਲਿਆ ਹੋਇਆ।
ਜੀ, ਹੂੰ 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 ਹੂੰ
ਸੋ ਮੈਂ ਇਹ ਜਿੰਨੀ ਬੋਰੀ ਇੱਥੇ ਲੱਗਣੀ ਆ ਉਹ ਭਰ ਲਈ ਹੋਈ ਆ, ਤਾਂ ਕਿ ਜੇ ਪਤਾ ਲੱਗੇ ਕਿ ਹੜ੍ਹ ਆ ਰਿਹਾ, ਉੱਪਰ ਬਹੁਤ ਜ਼ਿਆਦਾ ਮੀਂਹ ਪੈ ਗਿਆ, ਤਾਂ ਇਹ ਲਾ ਕੇ ਥੱਲੇ ਤਰਪਾਲ ਥੱਲੇ ਵਿਛਾ ਕੇ ਉੱਪਰ ਇਹ ਲਾ ਦਿਆਂਗੇ।
ਹੂੰ ਹੂੰ
ਤੇ ਜਿਹੜਾ ਇਹ ਦਰਵਾਜ਼ਾ ਜਿਹੜਾ ਇਹ ਦੇਖੋ ਨਾ, ਇਹ ਦਰਵਾਜ਼ੇ ਦੇ ਸਾਹਮਣੇ ਲਾਵਾਂਗੇ ਅਸੀਂ ਇਸ ਥਾਂ ਦੇ ਉੱਤੇ, ਇਹ ਇਸ ਥਾਂ ਤੇ ਲੱਗੇਗੀ।
ਹੂੰ ਜੀ ਹੂੰ ਹੂੰ
ਜਿਹੜਾ ਵਿਚਲਾ ਪੋਰਸ਼ਨ ਹੋਏਗਾ ਤਰਪਾਲ ਦੇ ਉੱਤੇ ਤੇ ਆ ਗਏ, ਤਰਪਾਲ ਇੰਜ ਇਕੱਠੀ ਕਰਕੇ ਤੇ ਇਹ ਵਿਚਲੇ ਹਿੱਸੇ 'ਚ ਅਸੀਂ ਜਿਹੜੀ ਆ ਉਹ ਮਿੱਟੀ ਭਰ ਦਿਆਂਗੇ ਤਾਂ ਕਿ ਇੱਥੋਂ ਪਾਣੀ ਨਾ ਆਵੇ।
ਹੂੰ
ਇਸੇ ਤਰ੍ਹਾਂ ਹੀ ਜਿਹੜਾ ਉਹ ਸਾਡਾ ਪਿੱਛੇ ਦਰਵਾਜ਼ਾ, ਉੱਥੇ ਤੇ ਅਸੀਂ ਫਿਟਿੰਗ ਕਰ ਵੀ ਦਿੱਤੀ ਆ।
ਹੂੰ
ਜੇ ਡਰ ਦਾ ਕੋਈ ਹੱਲ ਨਾ ਹੋਵੇ ਤੇ ਫਿਰ ਤੁਹਾਨੂੰ ਹਮੇਸ਼ਾ ਹੀ ਆਉਣ ਵਾਲੇ ਸਮੇਂ 'ਚ ਬਣਿਆ ਰਹਿੰਦਾ ਕਿ ਯਾਰ ਉਹੋ ਜਿਹੀ ਸਥਿਤੀ ਜਿਹੜੀ ਫੇਰ ਨਾ ਪੈਦਾ ਹੋ ਜਾਏ।
ਹੂੰ ਹੂੰ
ਸੋ ਅਸੀਂ ਇਸ ਵਾਰ ਦੋ ਹਜ਼ਾਰ ਪੱਚੀ ਦੀ ਮੌਨਸੂਨ, ਕਿਉਂਕਿ ਇਸ ਵਾਰ ਤੁਹਾਨੂੰ ਪਤਾ ਪਹਿਲਾਂ ਆ ਗਈ ਆ ਮੌਨਸੂਨ, ਔਰ ਜਦੋਂ ਵੀ ਕੇਰਲਾ ਵਾਲੇ ਪਾਸਿਓਂ ਚੱਲੀ ਹੈ ਤਾਂ ਇਹ ਜਿਹੜੇ ਜਿਹੜੇ ਵੀ ਇਲਾਕੇ ਦੇ ਵਿੱਚ ਲੰਘੀ ਹੈ, ਚਾਹੇ ਕੇਰਲਾ, ਆਂਧਰਾ ਪ੍ਰਦੇਸ਼, ਉੜੀਸਾ, ਮਨੀਪੁਰ, ਅਸਾਮ, ਉਹਨਾਂ ਏਰੀਆ ਦੇ ਵਿੱਚ ਬਹੁਤ ਤਕੜੇ ਹੜ੍ਹ ਆ ਚੁੱਕੇ ਹੋਏ ਆ, ਬਹੁਤ ਵੱਡਾ ਨੁਕਸਾਨ ਕਰ ਚੁੱਕੇ ਆ।
ਜੀ, ਐਡਵਾਂਸ ਜੀ।
ਸੋ ਅਸੀਂ ਆਹ ਜਿਹੜਾ ਮੇਰੇ ਘਰ ਦਾ ਪਿਛਲਾ ਗੇਟ ਆ, ਇਹਦੇ ਵਿੱਚ ਅਸੀਂ ਫੇਰ ਉਸੇ ਤਰ੍ਹਾਂ ਜਿਵੇਂ ਤੁਸੀਂ ਪਿਛਲੇ ਪਹਿਲੇ ਗੇਟ 'ਚ ਦੇਖਿਆ, ਅਸੀਂ ਇਹ ਥੈਲੇ ਚੇਣੀ ਦਿੱਤੇ ਹੋਏ ਆ, ਕਿਉਂਕਿ ਇਸ ਘਰ ਨੂੰ ਅਸੀਂ ਇਹ ਕਿਉਂਕਿ ਅਸੀਂ ਪਿਛਲੇ ਦਰਵਾਜ਼ੇ ਨੂੰ ਘੱਟ ਵਰਤਦੇ ਹਾਂ, ਸੋ ਆਹ ਅਸੀਂ ਜਿਹੜੇ ਆ ਵੇਖੋ ਥੱਲੇ ਤਰਪਾਲ ਲਾ ਕੇ ਇਹ ਅਸੀਂ ਜਿਹੜਾ ਉਹ ਉੱਪਰ ਇਹਨੂੰ ਲਾ ਦਿੱਤੀ ਆ, ਇਹ ਬਿਲਕੁਲ ਫਿੱਟ ਹੋ ਗਿਆ।
ਹੂੰ ਹੂੰ ਇਹ ਪੱਕਾ ਹੀ ਬੰਦੋਬਸਤ ਕਰ ਹੀ ਲਿਆ ਪਹਿਲਾਂ ਹੀ। ਹੂੰ ਹੂੰ ਹੂੰ
ਤੇ ਇਧਰੋਂ ਥੋੜਾ ਜਿਹਾ ਅਸੀਂ ਥਾਂ ਫਿਲਹਾਲ ਰੱਖ ਲਿਆ ਕਿ ਇਸ ਦਰਵਾਜ਼ੇ ਨੂੰ ਹਾਲੇ ਵਰਤਾਂਗੇ, ਜਦੋਂ ਮੀਂਹ ਆ ਗਿਆ, ਲੱਗਦਾ ਵੀ ਹੜ੍ਹ ਆਉਂਦਾ, ਫਿਰ ਅਸੀਂ ਚੁੱਕ ਕੇ ਸਾਰੇ ਇੱਥੇ ਫਿੱਟ ਕਰ ਦਿਆਂਗੇ।
ਹੂੰ
ਔਰ ਜਿਹੜਾ ਇਹ ਵਿਚਲਾ ਪੋਰਸ਼ਨ ਹੈ ਇਹਦੇ ਵਿੱਚ ਵੀ ਫਿਰ ਅਸੀਂ ਮਿੱਟੀ ਭਰ ਦਿਆਂਗੇ ਤਾਂ ਕਿ ਇੱਥੋਂ ਪਾਣੀ ਐਂਟਰ ਨਾ ਹੋਵੇ।
ਹੂੰ ਜੀ
ਕਿਉਂਕਿ ਆਪਾਂ ਜਿੱਥੇ ਖੜੇ ਹੋਏ ਆ ਧਰਮਿੰਦਰ ਜੀ, ਇੱਥੇ ਪਿਛਲੇ ਸਾਲ ਇਹ ਮੇਰੇ ਇੰਨਾ ਪਾਣੀ ਸੀ ਉੱਥੇ, ਆ ਤੁਸੀਂ ਦੇਖੋ ਕਿੰਨਾ ਪਾਣੀ ਆ।
ਹੂੰ ਜੀ, ਹੂੰ ਜੀ
ਔਰ ਮੇਰੇ ਆਪਣੇ ਘਰ ਦੇ ਅੰਦਰ ਸਾਰਾ ਫਰਨੀਚਰ ਡੁੱਬ ਗਿਆ ਸੀ, ਬੈੱਡ ਡੁੱਬ ਗਏ ਸੀ ਸਾਰੇ, ਕਿਉਂਕਿ ਅਚਾਨਕ ਆ ਗਿਆ, ਸਾਡੇ ਕੋਲ ਕੋਈ ਪ੍ਰਬੰਧ ਤਾਂ ਹੈ ਨਹੀਂ ਸੀ।
ਹੂੰ ਹੂੰ ਜੀ ਹੂੰ
ਔਰ ਅੰਦਰ ਵੀ ਬਾਈ ਬਾਈ ਇੰਚ ਪਾਣੀ ਸੀ।
ਅੱਛਾ, ਸਲਾਬ ਦੇ ਜਿਹੜੇ ਨਿਸ਼ਾਨ ਨੇ ਉਹ ਅਜੇ ਤੱਕ ਵੀ ਬਰਕਰਾਰ ਨੇ?
ਨਹੀਂ, ਇਹ ਸਲਾਬ ਦੇ ਨਿਸ਼ਾਨ ਨਹੀਂ, ਇਹ ਤਾਂ ਜਿਹੜੀ ਸੇਮ ਚੜ ਜਾਂਦੀ ਉਹ ਆ, ਕਿਉਂਕਿ ਉਸ ਤੋਂ ਬਾਅਦ ਜਿਹੜੇ ਨਿਸ਼ਾਨ ਸੀ ਉਹ ਮੀਂਹ ਮੂੰਹ ਨਾਲ ਉਤਰ ਗਏ ਆ।
ਹੂੰ ਹੂੰ ਹੂੰ
ਪਰ ਮੈਨੂੰ ਮੈਂ ਮਤਲਬ ਖੁਦ ਆਪ ਜਿਹੜਾ ਉਹ ਚੈੱਕ ਕਰਦਾ ਰਿਹਾ ਕਿ ਅੰਦਰ ਮੇਰੇ ਪਾਣੀ ਗੋਡਿਆਂ ਤੋਂ ਉੱਪਰ ਸੀ ਔਰ ਬਾਹਰਲੇ ਪਾਸੇ ਪਾਣੀ ਸਾਡਾ ਇੰਨਾ ਇੰਨਾ ਪਾਣੀ, ਲੱਕ ਲੱਕ ਪਾਣੀ ਸੀ।
ਹੂੰ ਹੂੰ
ਔਰ ਜਿੱਥੇ ਆਪਾਂ ਖੜੇ ਸੀ ਬਾਹਰ ਗੇਟ ਦੇ ਉੱਥੇ ਤਾਂ ਪੰਜ ਪੰਜ ਛੇ ਛੇ ਫੁੱਟ ਪਾਣੀ ਸੀਗਾ ਜਿਹੜਾ।
ਹੂੰ ਜੀ।
ਸੋ ਇਸ ਕਰਕੇ ਅਸੀਂ ਇਹ ਪ੍ਰਬੰਧ ਐਤਕੀ ਵਾਰ ਕਰ ਲਿਆ। ਉਹਦਾ ਕਾਰਨ ਇਹ ਆ ਕਿ ਧਰਮਿੰਦਰ ਜੀ, ਸਰਕਾਰ ਨੇ ਕਿਹਾ ਸੀ ਕਿ ਅਸੀਂ ਇਹੋ ਜਿਹੇ ਪ੍ਰਬੰਧ ਕਰ ਦਾਂਗੇ ਕਿ ਅੱਗੋਂ ਤੋਂ ਹੜ੍ਹ ਨਹੀਂ ਆਉਣਗੇ ਪਟਿਆਲੇ 'ਚ।
ਹੂੰ ਜੀ ਹੂੰ
ਪਰ ਅੱਜ ਦੀ ਸਥਿਤੀ ਇਹ ਆ ਕਿ ਸਰਕਾਰ ਨੇ ਕੰਮ ਜ਼ਰੂਰ ਸ਼ੁਰੂ ਕੀਤਾ ਸੀ, ਇਹ ਨਹੀਂ ਕਹਿੰਦੇ, ਪਰ ਉਹ ਸਾਡੀ ਤਸੱਲੀ ਦੇ ਮੁਤਾਬਕ ਨਹੀਂ ਹੋਇਆ ਜੋ ਹੋਣਾ ਦਿਸਣਾ ਚਾਹੀਦਾ ਸੀ।
ਜੀ।
ਕੱਚੀ ਮਿੱਟੀ ਪਈ ਹੋਈ ਆ, ਬੰਨ ਉਸੇ ਤਰ੍ਹਾਂ ਟੁੱਟੇ ਪਏ ਆ, ਇੱਕ ਸਕਾਡਾ ਫਲੱਡ ਗੇਟ ਬਣਨੇ ਸੀ ਉਹ ਉਸੇ ਤਰ੍ਹਾਂ ਪਏ ਪਏ ਹੋਏ ਆ। ਨਦੀ ਦੇ ਵਿੱਚ ਤੁਸੀਂ ਦੇਖੋਗੇ ਕਿ ਉਸੇ ਤਰ੍ਹਾਂ ਹੀ ਜਿਹੜੀ ਆ ਉਹ ਫਸੀ ਹੋਈ ਆ, ਬੂਟੀ ਫਸੀ ਹੋਈ ਆ।
ਹੂੰ
ਔਰ ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਹੈਗੀ ਆ ਡਕਾਲਾ ਰੋਡ ਦੇ ਉੱਤੇ ਜਿਹੜਾ ਚਿੜੀਆ ਘਰ ਤੋਂ ਸੜਕ ਨਿਕਲਦੀ ਆ ਪਿਛਲੇ ਪਾਸੇ, ਉੱਥੇ ਜਿਹੜਾ ਪੁਲ ਹੈ ਨਦੀ ਦਾ, ਉਹ ਨਾਲ ਚਿੜੀਆ ਘਰ ਹੈ, ਉਹ ਪੁਲ ਬਹੁਤ ਛੋਟਾ, ਉਹ ਪੁਲ ਨਹੀਂ ਜਿੰਨਾ ਚਿਰ ਵੱਡਾ ਹੁੰਦਾ ਜਾਂ ਨਦੀ ਦੀ ਚੰਗੀ ਤਰ੍ਹਾਂ ਸਫਾਈ ਹੋ ਕੇ ਬੰਨੇ ਉੱਚੇ ਨਹੀਂ ਹੁੰਦੇ ਔਰ ਦੌਲਤਪੁਰ ਤੱਕ ਇਸ ਨਦੀ ਦੀ ਜਿਹੜੀ ਆ ਇੰਪੈਨਲਮੈਂਟ ਸਾਈਡਾਂ ਤੋਂ ਜਿਹੜੀ ਆ ਐਮਬੈਂਕਮੈਂਟ ਜਿਹੜੀ ਆ ਨਹੀਂ ਪੱਕੀ ਕੀਤੀ ਜਾਂਦੀ, ਤਾਂ ਓਨਾ ਚਿਰ ਬਚਾ ਨਹੀਂ ਸਕਦਾ ਕੋਈ।
ਜੀ ਜੀ, ਹੂੰ ਹੂੰ
ਹੁਣ ਉਹ ਜਿਹੜਾ ਡਕਾਲੇ ਵਾਲਾ ਪੁਲ ਹੈ ਚਿੜੀਆ ਘਰ ਵਾਲਾ, ਅਗਰ ਉੱਥੋਂ ਪਾਣੀ ਨਿਕਲੇਗਾ ਨਹੀਂ ਤੇ ਪਾਣੀ ਜਾਏਗਾ ਕਿੱਥੇ?
ਜੀ, ਬਿਲਕੁਲ।
ਸਾਡੇ ਸਤਿਕਾਰਯੋਗ ਮੰਤਰੀ ਡਾਕਟਰ ਬਲਬੀਰ ਸਿੰਘ ਪਿਛਲੇ ਦਿਨਾਂ 'ਚ ਵੀ ਆਏ ਸੀ, ਇਹਨਾਂ ਨੇ ਪਿਛਲੇ ਸਾਲ ਵੀ ਕਿਹਾ ਸੀ, ਜਦੋਂ ਹੜ੍ਹ ਆਏ ਸੀ ਉਦੋਂ ਵੀ ਆਏ ਸੀ, ਤਾਂ ਕਹਿੰਦੇ ਸੀ ਅਸੀਂ ਹੁਣ ਪਟਿਆਲੇ ਨੂੰ ਕਦੇ ਡੁੱਬਣ ਨਹੀਂ ਦੇਵਾਂਗੇ।
ਹੂੰ ਹੂੰ
ਤਾਂ ਇਸ ਵਾਰ ਵੀ ਆ ਕੇ ਗਏ ਨੇ, ਉਹ ਦੌਰਾ ਕਰਕੇ ਗਏ ਨੇ, ਵੇਖ ਕੇ ਗਏ ਨੇ ਕੰਮ, ਔਰ ਉਹਨਾਂ ਨੇ ਕਿਹਾ ਕਿ ਅਸੀਂ ਕਿਉਂਕਿ ਜਿਹੜਾ ਪਟਿਆਲੇ 'ਚ ਪਾਣੀ ਆਉਂਦਾ ਨਾ ਪਟਿਆਲਾ ਕੀ ਰੋ ਦੇ ਵਿੱਚ, ਇਹ ਉੱਪਰ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਮੋਹਾਲੀ, ਫਤਿਹਗੜ੍ਹ ਸਾਹਿਬ ਵਿੱਚੋਂ ਹੋ ਕੇ ਇਕੱਠਾ ਹੋ ਕੇ ਆਉਂਦਾ ਤੇ ਇੱਥੇ ਆ ਕੇ ਲੋਕਲ ਪਾਣੀ ਵੀ ਰਲ ਜਾਂਦਾ।
ਜੀ।
ਜੇ ਉੱਪਰ ਜ਼ਿਆਦਾ ਮੀਂਹ ਪੈ ਜੇ ਤੇ ਲੋਕਲ ਵੀ ਮੀਂਹ ਪੈ ਜੇ ਤਾਂ ਉਹ ਫਿਰ ਪਾਣੀ ਨਦੀ ਜਿਹੜੀ ਖਿੱਚ ਨਹੀਂ ਸਕਦੀ, ਉਹ ਫਿਰ ਪਾਣੀ ਇੱਥੇ urban estate, Chinar Bagh, Gopal colony ਇੱਧਰਲੇ ਪਾਸੇ ਫੈਲ ਫੈਲ ਜਾਂਦਾ ਸਾਰਾ, ਨਾਲ ਚੌਰਾ ਇੱਧਰਲੇ ਪਾਸੇ ਸਾਰੇ ਪਾਸੇ ਫੇਜ਼ ਵਨ, ਫੇਜ਼ ਟੂ ਇੱਧਰ ਸਾਰਾ ਨਿਕਲ ਜਾਂਦਾ ਹੈਗਾ।
ਹੂੰ ਜੀ।
ਉਹਨੂੰ ਲੰਘਾਉਣ ਵਾਸਤੇ ਨਦੀ ਦਾ ਪੁਲ ਵੱਡਾ ਕਰਨਾ ਜਿਹੜਾ ਡਕਾਲੇ ਵਾਲਾ ਬੜਾ ਜ਼ਰੂਰੀ ਹੈ। ਦੂਸਰਾ, ਮੰਤਰੀ ਜੀ ਨੇ ਕਿਹਾ ਸੀ ਕਿ ਅਸੀਂ ਸ਼ਿਵਾਲਿਕ ਤੋਂ ਲੈ ਕੇ ਇੱਥੇ ਤੱਕ ਨਾ ਹਜ਼ਾਰ ਖੂਹ ਬਣਾਵਾਂਗੇ, ਜਿਨ੍ਹਾਂ ਦੀ ਪੰਜ ਲੱਖ ਕਿਊਬਿਕ ਜਿਹੜੀ ਆ ਉਹ ਕਪੈਸਿਟੀ ਹੋਏਗੀ।
ਹੂੰ
ਇੱਕ ਕਿਊਬਿਕ ਦੇ ਵਿੱਚ ਅਠਾਈ ਪੁਆਇੰਟ ਬੱਤੀ ਜਿਹੜੇ ਆ ਉਹ ਲੀਟਰ ਹੁੰਦੇ ਆ, ਤੇ ਉਹਨੂੰ ਤੁਸੀਂ ਮਲਟੀਪਲਾਈ ਕਰ ਲਓ ਤੇ ਉਹ ਪਾਣੀ ਜਿਹੜਾ ਉਹ ਖੂਹਾਂ ਦੇ ਵਿੱਚ ਜਾਏਗਾ।
ਹੂੰ
ਖੂਹਾਂ ਦੇ ਵਿੱਚ ਬੱਜਰੀ, ਰੇਤਾ, ਰੋੜੀ ਪਾ ਦਿਆਂਗੇ।
ਹੂੰ
ਲੇਕਿਨ ਸਾਨੂੰ ਇਸ ਗੱਲ ਦੀ ਹੈਰਾਨੀ ਹੋਈ ਆ ਕਿ ਕਿਉਂਕਿ ਮੰਤਰੀ ਸਾਹਿਬ ਆਪ ਡਾਕਟਰ ਨੇ ਤੇ ਸਾਨੂੰ ਇਹ ਨਹੀਂ ਪਤਾ ਲੱਗਿਆ ਹਾਲੇ ਤੱਕ ਕਿਹੜਾ ਵਿਭਾਗ ਹੈ ਜਿਨ੍ਹਾਂ ਨੇ ਇਹ ਪਲਾਨ ਤਿਆਰ ਕਰਕੇ ਦੇ ਦਿੱਤੀ ਹੈ, ਕਿਉਂਕਿ ਜਿਹੜੇ ਇੰਟਰਨੈਸ਼ਨਲ ਸਟੈਂਡਰਡਸ ਨੇ ਜਾਂ ਫਲੱਡ ਡਿਪਾਰਟਮੈਂਟ ਦੀਆਂ ਗੱਲਾਂ ਜਾਂ ਹੈਲਥ ਡਿਪਾਰਟਮੈਂਟ ਵੀ ਆ, ਉਹ ਕਹਿੰਦਾ ਵੀ ਤੁਸੀਂ ਹੜ੍ਹ ਦਾ ਪਾਣੀ ਸਿੱਧਾ ਧਰਤੀ 'ਚ ਨਹੀਂ ਪਾ ਸਕਦੇ, ਟੌਕਸਿਕ ਵਾਟਰ ਹੁੰਦਾ।
ਹੂੰ ਹੂੰ
ਸੋ ਉਹ ਸਕੀਮ ਕਦੋਂ ਹੈ, ਉਹਦੀ ਡੈਡਲਾਈਨ ਕੋਈ ਨਹੀਂ ਦੱਸੀ। ਉਹਨਾਂ ਨੇ ਵੀ ਕਿਹਾ ਸੀ ਕਿ ਪੁਲ ਜਿਹੜਾ ਉਹ ਵੀ ਅਸੀਂ ਚੌੜਾ ਕਰਾਂਗੇ, ਤਾਂ ਚੌੜਾ ਕਰਨ ਲਈ ਫੋਰੈਸਟ ਡਿਪਾਰਟਮੈਂਟ ਤੋਂ ਜਿਹੜੀ ਆ ਉਹ ਲੈਣੀ ਪੈਣੀ ਹੈ ਪਰ ਮਨਜ਼ੂਰੀ, ਜਾਂ ਕੀ ਪਟਿਆਲੇ ਵਾਲੇ ਪਾਸੇ ਨੂੰ ਸਰਕਾਰ ਆਪਣੇ ਵਾਲੇ ਪਾਸੇ ਚੌੜਾ ਕਰੇਗੀ, ਇਸ ਬਾਰੇ ਉਹਨਾਂ ਨੇ ਕੋਈ ਡੈਡਲਾਈਨ ਨਹੀਂ ਦਿੱਤੀ, ਨਾ ਹੀ ਇਸ ਤਰ੍ਹਾਂ ਦੀ ਕੋਈ ਡਿਟੇਲ ਜਿਹੜੀ ਆਈ ਆ।
ਜੀ ਹੂੰ ਹੂੰ ਜੀ
ਪਰ ਅਸੀਂ ਆਸ ਕਰਦੇ ਹਾਂ ਕਿ ਅਗਰ ਇਹ ਪ੍ਰੋਜੈਕਟ ਹੈਗਾ ਤਾਂ ਘੱਟੋ ਘੱਟ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ, ਸਾਨੂੰ ਤਸੱਲੀ ਹੋ ਜਾਵੇ ਕਿ ਕੋਈ ਨਹੀਂ, ਅਸੀਂ ਜੇ ਤੇਈ 'ਚ ਚੱਲੇ ਆ ਇਸ ਵਾਰ ਵੀ ਚੱਲਾਂਗੇ, ਲੇਕਿਨ ਛੱਬੀ ਦੇ ਵਿੱਚ ਤਾਂ ਹੜ੍ਹ ਨਹੀਂ ਨਾ ਆਉਣਗੇ।
ਹੂੰ ਜੀ ਹੂੰ
ਜੇਕਰ ਉਹ ਪੁਲ ਚੌੜਾ ਕਰ ਦੇਗੀ ਸਰਕਾਰ, ਖੂਹ ਖੋਲ ਦੇਗੀ ਸਰਕਾਰ, ਨਦੀ ਪੱਕੀ ਕਰ ਦੇਗੀ ਸਰਕਾਰ, ਤੇ ਅਸੀਂ ਧੰਨਵਾਦੀ ਹੋਵਾਂਗੇ ਇਸ ਦੇ ਲਈ।
ਜੀ ਬਿਲਕੁਲ ਜੀ। ਤੇ ਪਿਛਲੀ ਵਾਰ ਵੀ ਤੁਸੀਂ ਵੜੈਚ ਸਾਹਿਬ ਕਾਫੀ ਬੰਦੋਬਸਤ ਕਰ ਲਏ ਸੀਗੇ ਪਹਿਲਾਂ ਹੀ ਐਡਵਾਂਸ, ਤੇ ਉਹਨਾਂ ਬਾਰੇ ਵੀ ਥੋੜਾ ਜਿਹਾ ਤਸਵੀਰਾਂ ਤੁਹਾਡੇ ਕੋਲ ਹੋਣਗੀਆਂ ਜਾਂ ਅਸੀਂ ਦੇਖ ਸਕਦੇ ਹਾਂ?
ਜੀ। ਬਿਲਕੁਲ ਬਿਲਕੁਲ ਬਿਲਕੁਲ, ਹਾਂ, ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੋ। ਅਸੀਂ ਇਹ ਜਿਹੜੇ ਖਾਂਚੇ ਜੇ ਆ ਬਣਾਏ ਆ ਤਿੰਨ ਫੁੱਟ ਤੇ ਜਿਹੜੇ ਆ ਸਟੈਂਡ ਆ ਬਣਾ ਲਏ ਸੀ, ਤੇ ਇਹਦੇ ਉੱਤੇ ਅਸੀਂ ਸਮਾਨ ਜਿਹੜਾ ਚੁੱਕ ਕੇ ਰੱਖ ਦਿੱਤਾ, ਸੋਫੇ ਵੀ ਰੱਖ ਦਿੱਤੇ।
ਹੂੰ ਹੂੰ
ਬੈੱਡ ਵੀ ਜਿਹੜੇ ਉਹ ਛੇ ਛੇ ਸੱਤ ਸੱਤ ਬੰਦੇ ਲਾ ਕੇ ਅਸੀਂ ਚੁੱਕ ਕੇ ਰੱਖ ਦਿੱਤੇ, ਔਰ ਜੇ ਕੋਈ ਸੌਣਾ ਵੀ ਚਾਹੁੰਦਾ ਸੀ ਤਾਂ ਸੌ ਵੀ ਸਕਦਾ ਸੀ, ਕਿਉਂਕਿ ਇਹ ਤੁਸੀਂ ਦੇਖਦੇ ਹੋ ਇੰਨੇ ਜਿਹੜੇ ਆ ਮਜ਼ਬੂਤ ਹੈ ਇਹ, ਇੰਨੇ ਮਜ਼ਬੂਤ ਹੈ ਇਹ, ਕਿਉਂਕਿ ਇਹਦੇ ਉੱਤੇ ਮੇਰਾ ਕੋਈ ਚਾਲੀ ਕੁ ਹਜ਼ਾਰ ਰੁਪਇਆ ਲੱਗਿਆ ਸੀਗਾ।
ਹੂੰ ਹੂੰ ਮਜ਼ਬੂਤ ਸੀ।
ਉਹ ਹਾਲੇ ਵੀ ਉਸੇ ਤਰ੍ਹਾਂ ਛੱਤ ਦੇ ਉੱਤੇ ਜਿਹੜੇ ਆ ਉਹ ਪਏ ਹੋਏ ਆ। ਇਸ ਵਾਰ ਅਸੀਂ ਡਬਲ ਕੰਮ ਕਰ ਲਿਆ, ਅਸੀਂ ਉਹ ਵੀ ਕਰਾਂਗੇ। ਇਹ ਅਸੀਂ ਕਰ ਲਿਆ ਵੀ ਪਾਣੀ ਅੰਦਰ ਆਵੇ ਨਾ। ਹੁਣ ਦੂਸਰੀ ਗੱਲ ਰਹਿ ਗਈ ਕਿ ਤੁਸੀਂ ਸਾਡੇ ਸੋਚਣ ਵਾਲੇ ਕਹਿਣਗੇ ਵੀ ਯਾਰ ਆਪਣੇ ਆਪ ਨੂੰ ਬੜਾ ਸਿਆਣਾ ਦੱਸਦਾ ਵੀ ਮੈਂ ਪ੍ਰਬੰਧ ਕਰ ਲਿਆ, ਸੀਵਰੇਜ ਦਾ ਪਾਣੀ ਤੇਰੇ ਅੰਦਰ ਆ ਜਾਣਾ, ਉਹਨੂੰ ਕਿਵੇਂ ਰੋਕੇਗਾ?
ਹੂੰ ਡਰੇਨੇਜ ਦਾ ਪਾਣੀ ਵੀ ਹੈ ਜੀ।
ਡਰੇਨੇਜ ਦਾ ਪਾਣੀ ਹੈ ਜਿਹੜਾ ਬਾਥਰੂਮਾਂ 'ਚ ਆਊਟਲੈਟ ਹੁੰਦੀ ਹੈ, ਇਨਲੈਟ ਜਿਹੜੀ।
ਹੂੰ ਹੂੰ ਹੂੰ
ਸੋ ਉਹਦਾ ਅਸੀਂ ਪ੍ਰਬੰਧ ਇਹ ਕੀਤਾ ਕਿ ਅਸੀਂ ਸੀਵਰੇਜ ਦੇ ਜਿਹੜੇ ਉਹ ਬਾਥਰੂਮ ਦੇ ਜਿਹੜੇ ਆਊਟਲੈਟ ਹੈਗੇ ਆ ਅੰਦਰਲੇ ਪਾਸੇ, ਉਹ ਜਾਲੀਆਂ ਚੁੱਕ ਕੇ ਉਹਨਾਂ ਵਿੱਚ ਡਰੇਨੇਜ ਡਿਪਾਰਟਮੈਂਟ ਨੇ ਮੈਨੂੰ ਦੱਸਿਆ ਸੀ ਕਿ ਉੱਥੋਂ ਉਹਨਾਂ ਦੇ ਐਕਸਪਰਟ ਦੇ ਨਾਲ ਗੱਲ ਹੋਈ ਕਿ ਤੁਸੀਂ ਨਾ ਕੱਪੜੇ ਦੇ ਵਿੱਚ ਗੋਹਾ ਭਰ ਕੇ ਦੇਸੀ ਸੁੱਕਾ ਸੁੱਕੀਆਂ ਪਾਥੀਆਂ ਉਹ ਤੁਸੀਂ ਉਹਦੇ ਵਿੱਚ ਪਾ ਦਿਓ ਔਰ ਪਾਣੀ ਲੱਗਣ ਨਾਲ ਉਹ ਫੁੱਲ ਜਾਂਦਾ, ਫਿਰ ਪਾਣੀ ਵਾਪਸ ਨਹੀਂ ਆਉਂਦਾ ਹੈਗਾ।
ਹੂੰ ਹੂੰ ਹੂੰ
ਸੋ ਅਸੀਂ ਉਹ ਭਰ ਕੇ ਮੇਨ ਦੇ ਉੱਤੇ ਜਿਹੜਾ ਸੀਵਰੇਜ ਦਾ ਅੰਦਰ ਆਉਂਦਾ ਪੁਆਇੰਟ, ਜਿੱਥੋਂ ਪਾਣੀ ਬਾਥਰੂਮਾਂ ਦਾ ਜਾਂ ਸੀਟਾਂ ਦਾ ਬਾਹਰ ਨਿਕਲਦਾ, ਉੱਥੇ ਅਸੀਂ ਉਹ ਪਾ ਕੇ ਉਹਦੇ ਉੱਤੇ ਜਾਲੀ ਰੱਖਾਂਗੇ।
ਹੂੰ ਹੂੰ
ਜਾਲੀ ਦੇ ਉੱਤੇ ਜਿਹੜੀਆਂ ਟਿਊਬਾਂ ਹੁੰਦੀਆਂ ਨੇ ਸਾਡੇ ਟਾਇਰਾਂ ਦੀਆਂ, ਉਹਨਾਂ ਦੇ ਪੀਸ ਗੋਲ ਕੱਟ ਕੇ ਜਾਲੀ ਦੇ ਉੱਪਰ ਰੱਖ ਕੇ ਉਹਦੇ ਉੱਤੇ ਮਿੱਟੀ ਦੇ ਥੈਲੇ ਰੱਖ ਕੇ ਭਾਰਾ ਕਰ ਦਿਆਂਗੇ, ਕਿਉਂਕਿ ਪਾਣੀ ਦਾ ਪ੍ਰੈਸ਼ਰ ਇੰਨਾ ਨਹੀਂ ਹੋਏਗਾ ਕਿ ਉਹਨੂੰ ਚੁੱਕ ਸਕੇ, ਕਿਉਂਕਿ ਪਾਣੀ ਨੂੰ ਅੰਦਰੋਂ ਜਦੋਂ ਸਪੇਸ ਨਹੀਂ ਮਿਲਣੀ ਤਾਂ ਉਹਨੇ ਬਾਹਰ ਖੈਲਣ ਫਿਲਰਨ ਵਾਸਤੇ ਥਾਂ ਉਹਦੇ ਕੋਲੇ ਬੜਾ ਹੈਗਾ।
ਹੂੰ ਜੀ।
ਸੋ ਅਸੀਂ ਉਹ ਬਚਾਅ ਜਿਹੜਾ ਉਹ ਕਰਨ ਜਾ ਰਹੇ ਹਾਂ। ਸੋ ਤੇ ਮੈਂ ਇਹ ਵੀ ਸੋਚਿਆ ਕਿ ਜਿਹੜਾ ਮੇਰਾ ਖਰਚਾ ਆਉਣਾ, ਕਿਉਂਕਿ ਸਰਕਾਰ ਹਰ ਸਾਲ ਫਲੱਡਾਂ ਵਾਸਤੇ ਬੜਾ ਬਜਟ ਰੱਖਦੀ ਆ, ਤੇ ਮੈਂ ਧਰਮਿੰਦਰ ਜੀ ਇਹ ਸੋਚਿਆ ਕਿ ਮੈਂ ਉਹਦਾ ਬਿੱਲ ਬਣਾ ਰਿਹਾ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਮੰਤਰੀ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ ਭੇਜਾਂਗੇ ਵੀ ਆਹ ਸਾਡਾ ਖਰਚਾ ਹੋਇਆ, ਘੱਟੋ ਘੱਟ ਸਾਨੂੰ ਸਾਡਾ ਖਰਚਾ ਤਾਂ ਦੇ ਦਿਓ।
ਬਿਲਕੁਲ। ਹੂੰ ਸਾਡਾ ਖਰਚਾ, ਕਿਉਂਕਿ ਜਿਹੜਾ ਆਪਣੇ ਪੱਧਰ ਦੇ ਉੱਤੇ ਅਸੀਂ ਬੰਦੋਬਸਤ ਕਰ ਲਿਆ।
ਅਸੀਂ ਆਪਣੇ ਬੰਦੋਬਸਤ ਕਰਤੇ। ਦੇਖੋ ਮੈਂ ਤਰਪਾਲਾਂ ਲੈ ਕੇ ਆਇਆ,
ਹੂੰ
ਥੈਲੇ ਲੈ ਕੇ ਆਇਆ ਸੀਮੈਂਟ ਦੇ ਜਾ ਕੇ ਸ਼ਹਿਰ ਦੇ ਵਿੱਚੋਂ ਲੱਭ ਕੇ, ਫਿਰ ਮੈਂ ਰੇਤਾ ਸਟਾਈ ਆ, ਫਿਰ ਮੈਂ ਲੇਬਰ ਲਾਈ ਆ, ਫਿਰ ਇੱਥੋਂ ਸਾਨੂੰ ਸੂਏ ਨਾ ਲੱਭਣ ਬੋਰੀ ਸਿਉਣ ਵਾਲੇ, ਫਿਰ ਸੂਏ ਲੱਭ ਕੇ ਲਿਆਏ, ਫਿਰ ਉਹ ਅਸੀਂ ਰਲ ਕੇ, ਤੁਸੀਂ ਤਸਵੀਰਾਂ ਵੇਖ ਰਹੇ ਹੋ, ਮੈਂ ਬੈਠ ਕੇ ਮੈਂ ਖੁਦ ਨਾਲ ਭਰਾਈਆਂ ਤੇ ਬੈਠ ਕੇ ਉਹ ਸਿਉਂਤੇ, ਫਿਰ ਅਸੀਂ ਸਾਰੇ ਅੰਦਰ ਰੱਖੇ।
ਹੂੰ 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 ਸਿਉਣਾ। ਹੂੰ
ਸੋ ਘੱਟੋ ਘੱਟ ਇਹ ਖਰਚਾ ਮੇਰੀ ਵੀ ਤੇ ਦਿਹਾੜੀ ਬਣਦੀ ਆ ਨਾ।
ਹੂੰ ਬਿਲਕੁਲ।
ਹਾਂਜੀ, ਸਰਕਾਰ ਜੇ ਹੋਰ ਨਹੀਂ ਕੁਝ ਕਰਦੀ, ਘੱਟੋ ਘੱਟ ਸਾਨੂੰ ਸਾਡਾ ਖਰਚਾ ਹੀ ਦੇ ਦੇ ਦੇਵੇ, ਤੇ ਜੇ ਸਾਨੂੰ ਨਹੀਂ ਦੇਣਾ ਤੇ ਘੱਟੋ ਘੱਟ ਸਰਕਾਰ ਉਹੋ ਜਿਹਾ ਪ੍ਰਬੰਧ ਕਰੇ ਕਿ ਅਸੀਂ ਬੜੇ ਖੁਸ਼ ਹੋ ਕੇ ਕਹੀਏ ਕਿ ਸਰਕਾਰ ਨੇ ਬੜਾ ਵਧੀਆ ਪ੍ਰਬੰਧ ਕਰ ਦਿੱਤਾ।
ਬਿਲਕੁਲ ਜੀ।
ਔਰ ਇਸ ਵਾਰ ਮੈਂ ਡਰਾ ਨਹੀਂ ਰਿਹਾ ਲੋਕਾਂ ਨੂੰ, ਲੋਕੀ ਇਹ ਸਮਝਣ ਵੀ ਯਾਰ ਤੂੰ ਲੋਕਾਂ ਨੂੰ ਪੈਨਿਕ ਹੀ ਕਰੀ ਜਾਣਾ, ਤੇ ਪਿਛਲੇ ਸਾਲ ਤਾਂ ਹੜ੍ਹ ਆਏ ਨਹੀਂ ਸੀ, ਅੱਗੇ ਵੀ ਤੀਹ ਸਾਲਾਂ ਬਾਅਦ ਆਏ ਸੀ।
ਹੂੰ ਹੂੰ ਹੂੰ
ਭਾਈ ਸਾਹਿਬ ਜੇ ਤੀਹ ਸਾਲਾਂ ਬਾਅਦ ਹੜ੍ਹ ਆ ਸਕਦੇ ਆ ਨਾ, ਤੇ ਤੀਜੇ ਸਾਲ ਵੀ ਆ ਸਕਦੇ ਆ, ਦੂਜੇ ਸਾਲ ਵੀ ਆ ਸਕਦੇ ਆ, ਤੇ ਹੋ ਸਕਦਾ ਅਗਲੇ ਸੌ ਸਾਲ ਨਾ ਆਉਣ।
ਹੂੰ
ਜਦੋਂ ਸਾਨੂੰ ਪਤਾ ਹੀ ਨਹੀਂ ਤਾਂ ਫਿਰ ਅਸੀਂ ਪਿਛਲੇ ਤਜਰਬੇ ਤੋਂ ਜਿਹੜੇ ਸਾਡੇ ਤਲਖ ਤਜਰਬੇ ਹੋਏ ਆ, ਉਹਦੇ ਲਈ ਅਸੀਂ ਇਸ ਸਾਲ ਘੱਟੋ ਘੱਟੋ ਘੱਟ ਬਚਾਅ ਤਾਂ ਆਪਣੇ ਆਪ ਨੂੰ ਪ੍ਰੀਕਾਸ਼ਨ ਤਾਂ ਲੈ ਲਈਏ ਨਾ, ਤੇ ਅਸੀਂ ਬਚ ਸਕਦੇ ਹਾਂ।
ਜੀ,
ਮੈਂ ਤੇ ਬਾਕੀਆਂ ਨੂੰ ਵੀ ਕਹਾਂਗਾ ਕਿ ਤੁਸੀਂ ਆਪਣੇ ਅਲਰਟ ਹੋ ਜਾਓ, ਇੰਨੇ ਪ੍ਰਬੰਧ ਨਹੀਂ ਕਰਨੇ ਨਾ ਕਰੋ, ਪਰ ਤੁਸੀਂ ਅਲਰਟ ਰਹੋ, ਕਿਉਂਕਿ ਪਿਛਲੀ ਵਾਰ ਪਾਣੀ ਵੀ ਅਚਾਨਕ ਆ ਗਿਆ ਸੀ।
ਬਿਲਕੁਲ ਜੀ।
ਉੱਨੀ ਸੌ ਤਰਾਨਵੇਂ ਚ ਰਾਤ ਨੂੰ ਪਾਣੀ ਆ ਗਿਆ ਸੀ, ਲੋਕਾਂ ਨੂੰ ਪਤਾ ਹੀ ਨਹੀਂ ਸੀ ਲੱਗਿਆ ਕਿ ਜਿਹੜੇ ਆ ਉਹਨਾਂ ਦੇ ਬੈੱਡਾਂ ਦੇ ਨਾਲ ਪਾਣੀ ਲੱਗ ਗਿਆ ਹੋਇਆ।
ਹੂੰ
ਸੋ ਇਸ ਕਰਕੇ ਅਸੀਂ ਤਿਆਰੀ ਕਰ ਲਈ ਹੋਈ ਆ, ਬਾਕੀ ਰੱਬ ਆਸਰੇ ਹੈ ਜੀ।
ਜੀ, ਬਿਲਕੁਲ ਜੀ।
ਸਰਕਾਰਾਂ ਦੇ ਬਿਆਨ ਤਾਂ ਆਉਂਦੇ ਹੀ ਹੁੰਦੇ ਆ ਤੇ ਬਿਆਨ ਦੇ ਨਾਲ ਉਹ ਭਰੋਸਾ ਵੀ ਦਿੰਦੇ ਆ, ਸਰਕਾਰ ਨੇ ਦੇ ਵੀ ਦਿੱਤਾ ਭਰੋਸਾ, ਤੇ ਸਰਕਾਰ ਹੁਣ ਵੱਡੇ ਭਰੋਸੇ 'ਚ ਆ ਗਈ ਆ ਕਿਉਂਕਿ ਵੈਸਟ ਵੀ ਜਿੱਤ ਗਈ ਆ ਲੁਧਿਆਣੇ ਤੋਂ, ਤੇ ਪਤਾ ਲੱਗਿਆ ਵੀ ਹੁਣ ਜਿਹੜੀ ਆ ਜਲੰਧਰ ਸੈਂਟਰਲ ਦੀ ਵੀ ਤਿਆਰੀ ਹੋ ਰਹੀ ਹੈ।
ਹੂੰ ਬਿਲਕੁਲ ਜੀ।
ਸੋ ਸਰਕਾਰ ਸੀਟਾਂ ਵਧਾਵੇ, ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ, ਆਪਣੀ ਸਟਰੈਂਥ ਵਧਾਵੇ, ਪਰ ਨਾਲ ਦੀ ਨਾਲ ਸਾਡਾ ਭਰੋਸਾ ਜਿਹੜਾ ਜਿੱਤਣ ਦੇ ਲਈ ਉਹ ਸਾਨੂੰ ਜਿਹੜਾ ਗਰਾਊਂਡ ਲੈਵਲ ਤੇ ਨਦੀ ਦਾ ਜਿਹੜਾ ਖਤਰਾ ਉਹਦੇ ਤੋਂ ਵੀ ਬਚਾਉਣ ਦੇ ਕੋਈ ਪ੍ਰਬੰਧ ਕਰੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਏ ਹੋ।
ਜੀ। ਬਿਲਕੁਲ ਜੀ, ਵੜੈਚ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਜਿਹੜਾ ਇਹ ਉਪਰਾਲਾ ਕੀਤਾ ਹੈ, ਇਹ ਵੜੈਚ ਸਾਹਿਬ ਵੱਲੋਂ ਇਕੱਲੇ ਤੌਰ ਤੇ ਕੀਤਾ ਹੋਇਆ ਉਪਰਾਲਾ ਹੈ, ਪਰ ਲੋਕਾਂ ਨੂੰ ਸੇਧ ਬੜੀ ਦਿੰਦਾ ਹੈ, ਕਿਉਂਕਿ ਜਦੋਂ ਅਸੀਂ ਇਲਾਜ ਨਾਲੋਂ ਕਹਿੰਦੇ ਨਾ ਪਰਹੇਜ਼ ਚੰਗਾ ਹੁੰਦਾ, ਪਰਹੇਜ਼ ਕਰਨਾ ਸ਼ੁਰੂ ਕਰ ਦਾਂਗੇ ਤਾਂ ਫਿਰ ਜਿਹੜੀਆਂ ਵੱਡੀਆਂ ਆਫਤਾਂ ਨੇ, ਅਲਾਮਤਾਂ ਨੇ, ਉਹਨਾਂ ਤੋਂ ਅਸੀਂ ਬਚ ਸਕਦੇ। ਵੜੈਚ ਸਾਹਿਬ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਹੋ ਤੇ ਗੱਲ ਲੋਕਾਂ ਤੱਕ ਪਹੁੰਚਾ ਰਹੇ ਹੋ। ਸਰਕਾਰ ਵੀ ਇਹ ਸੁਣੇਗੀ ਤੇ ਸਾਨੂੰ ਲੱਗਦਾ ਕੁਛ ਨਾ ਕੁਛ ਕਰੇਗੀ।
ਜੀ ਬਿਲਕੁਲ, ਵੜੈਚ ਸਾਹਿਬ ਹੋਰਾਂ ਦੇ ਜਿਹੜੇ ਬੰਦੋਬਸਤ ਕੀਤੇ ਗਏ ਨੇ, ਉਹ ਪ੍ਰਬੰਧ ਤੁਸੀਂ ਦੇਖ ਹੀ ਲਏ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਗੇਟਾਂ ਦੀ ਇੱਕ ਤਰੀਕੇ ਨਾਲ ਤਹਿਬੰਦੀ ਕਰ ਲਈ ਹੈ ਕਿ ਇੱਥੋਂ ਉਹਨਾਂ ਦਾ ਜਿਹੜਾ ਪਾਣੀ ਐਂਟਰ ਨਹੀਂ ਹੋਵੇਗਾ। ਸੋ ਜਿਸ ਤਰ੍ਹਾਂ ਦੇ ਨਾਲ ਪਿਛਲੀ ਵਾਰ ਕਾਫੀ ਨੁਕਸਾਨ ਇਸ ਏਰੀਏ ਦੇ ਵਿੱਚ ਹੋਇਆ ਸੀ, ਪੌਸ਼ ਏਰੀਆ ਕਹਿੰਦਾ ਕਹਾਉਂਦਾ ਇਹ ਏਰੀਆ ਹੈ ਜਿਹਦੇ ਵਿੱਚ ਅਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਹੜ੍ਹ ਵਾਲੀ ਮਾਰ ਪੈ ਗਈ, ਵੱਡੇ ਵੱਡੇ ਅਫਸਰਾਂ ਦੀਆਂ ਕੋਠੀਆਂ ਨੇ ਇੱਥੇ, ਤੁਹਾਨੂੰ ਜਿਹੜਾ ਏਰੀਆ ਦਿਖਾਇਆ, ਵੱਡੇ ਵੱਡੇ ਜਿਹੜੇ ਘਰ ਬਣੇ ਹੋਏ ਨੇ, ਪਰ ਪਾਣੀ ਦੀ ਮਾਰ ਇਸ ਏਰੀਏ ਨੂੰ ਪੈ ਗਈ ਹੈ। ਤਾਂ ਪਹਿਲਾਂ ਇਸ ਏਰੀਏ ਦੇ ਵਿੱਚ ਹਰ ਕੋਈ ਵਸਣਾ ਚਾਹੁੰਦਾ ਸੀ, ਪਰ ਹੁਣ ਇਸ ਏਰੀਏ ਦੇ ਵਿੱਚ ਆਉਣ ਤੋਂ ਲੋਕ ਕਤਰਾਉਂਦੇ ਨੇ ਕਿ ਨਹੀਂ ਯਾਰ ਪਾਣੀ ਦੀ ਮਾਰ ਪੈਂਦੀ ਹੈ, ਤਾਂ ਇਸ ਕਰਕੇ ਆਪਾਂ ਜੇ ਕਿਤੇ ਕੋਈ ਨਵਾਂ ਘਰ ਬਣਾਉਣਾ, ਕੋਈ ਪ੍ਰਾਪਰਟੀ ਖਰੀਦਣੀ ਹੈ ਤਾਂ ਕਿਤੇ ਹੋਰ ਜਾ ਕੇ ਖਰੀਦ ਲਈਏ। ਹੋਰ ਅਪਡੇਟਸ ਲਈ ਜੁੜੇ ਰਹੋ D five channel Punjabi ਦੇ ਨਾਲ।